ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ ਤੁਹਾਨੂੰ ਇੱਕ ਆਹ ਨਵਾਂ ਸੌਦਾ ਲੈ ਕੇ ਆਇਆ। ਤੁਸੀਂ ਪਿੱਛੇ ਜਗ੍ਹਾ ਦੇਖ ਲਓ ਪਹਿਲਾਂ ਤਾਂ, ਛੇ ਵਿਸਵੇ ਆ ਇਹ, ਚੌਰਸ ਹੈਗਾ ਜਮਾ, ਤੁਸੀਂ ਦੇਖ ਸਕਦੇ ਹੋ ਜਮਾ ਚੌਰਸ ਛੇ ਵਿਸਵੇ। ਤੇ ਇਸ ਦੇ ਵੀ ਆਸੇ-ਪਾਸੇ ਦੋਸਤੋ ਜਿਵੇਂ ਪਹਿਲਾਂ ਤੁਹਾਨੂੰ ਇੱਕ ਵੀਡੀਓ ਦਿਖਾਈ ਸੀ ਉਹਦੇ ਵਾਂਗ ਕੋਠੀਆਂ ਨੇਗੀਆਂ। ਤੇ ਇਹ ਤੁਸੀਂ ਦੇਖ ਸਕਦੇ ਹੋ, ਇਹ ਲਗਭਗ ਜੇ ਆਪਾਂ ਗੱਲ ਕਰੀਏ ਜਮਾ ਚੌਰਸ ਡੱਬੇ ਵਾਂਗੂ ਆ ਛੇ ਵਿਸਵੇ ਤੇ ਸਾਢੇ ਪੰਜ ਲੱਖ ਦੀ ਜਿਹੜੀ ਡਿਮਾਂਡ ਆ। ਤੇ ਜੇ ਆਪਾਂ ਵੀਡੀਓ ਦੀ ਇਹਦੀ ਜਿਹੜੀ ਤੁਹਾਨੂੰ ਪਾ ਕੇ ਦਿਖਾ ਰਹੇ ਹਾਂ ਲੋਕੇਸ਼ਨ ਦੀ ਗੱਲ ਕਰੀਏ ਤਾਂ ਲੋਕੇਸ਼ਨ ਇਹ ਦੋਸਤੋ ਕਚਹਿਰੀ ਰੋਡ ਤੋਂ ਜਮਾ ਸਾਹਮਣਿਓਂ ਆਂਗੀ, ਇਹ ਛੋਟੀ ਮਾਨਸਾ ਨੂੰ ਜਾਂਦੇ ਹੋਏ ਰਸਤਾ ਤੁਸੀਂ ਦੇਖਦੇ ਹੋ ਘੁਮਾਣ ਸਰਵਿਸ ਸਟੇਸ਼ਨ ਦੇ ਨਾਲ ਆ। ਤੇ ਆਹ ਸਾਹਮਣੇ ਗੇਟ ਲੱਗਿਆ ਹੋਇਆ, ਗੇਟ ਦੇ ਲੱਗੇ ਅੰਦਰ ਤੁਸੀਂ ਦੇਖ ਸਕਦੇ ਹੋ ਟਾਈਲਾਂ ਵਾਲੀ ਸਾਰੀ ਸੜਕ ਆ। ਤੇ ਇਹ ਛੇ ਵਿਸਵੇ ਆਸੇ-ਪਾਸੇ ਕੋਠੀਆਂ ਨੇਗੀਆਂ, ਜਿਹਨੇ ਵੀ ਲੈਣਾ ਲੈ ਸਕਦੇ ਹੋ, ਪੂਰਾ ਵਧੀਆ ਸੌਦਾ ਗਾ। ਲਗਭਗ ਸਾਢੇ ਪੰਜ ਫੁੱਟ ਸਾਢੇ ਪੰਜ ਲੱਖ ਰੁਪਈਏ ਦਾ ਜਿਹੜਾ ਇਹਦਾ ਵਿਸਵੇ ਦਾ ਰੇਟ ਆ ਉਹ ਮੰਗ ਕੀਤੀ ਜਾ ਰਹੀ ਆ, ਮੌਕੇ ਤੇ ਥੋੜਾ ਮੋਟਾ ਘੱਟ ਸਕਦਾ। ਹੋਰ ਵੀਡੀਓ ਦੇਖਣ ਲਈ ਆਪਣੇ YouTube channel ਜਮੀਨੀ ਸੌਦਾ ਤੁਸੀਂ ਇਹ ਦੇਖ ਸਕਦੇ ਹੋ, ਉਸ ਤੇ ਤੁਹਾਨੂੰ ਹੋਰ ਵੀ ਵੀਡੀਓ ਮਿਲਦੀਆਂ ਰਹਿਣਗੀਆਂ। ਧੰਨਵਾਦ।